ਹਾਂਜੀ, ਮੈਂ ਤੇ ਅਨਮੋਲ ਲਿਆਏ ਅੱਜ ਇੱਕ ਨਵਾਂ ਜੰਤਰ, ਉਹ ਤੁਹਾਡੇ ਨਾਲ ਵੀ ਸਾਂਝਾ ਕਰਦੇ ਆਂ। ਕੀ ਅਨਮੋਲ, ਇਹਦੇ ਚ ਦਾਲ ਪਾਉਣੀ ਆ ਹਨਾ? ਆਹ ਕੱਟ ਲਫਾਫਾ, ਇਹਦੇ ਚ ਦਾਲਾਂ ਪੈਂਦੀਆਂ ਜੀ ਸਾਰੇ ਤਰ੍ਹਾਂ ਦੀਆਂ। ਆਹ ਲਓ ਜੀ, ਇਹਨੂੰ ਆਪਾਂ ਦਾਲ ਨਾਲ ਭਰ ਲਾਂਗੇ। ਪਹਿਲਾਂ ਵੀ ਸੀਗੀ, ਹੋਰ ਪਾ ਲਾਂਗੇ ਇਹਦੇ ਚ।
ਇਹ ਹੋਰ ਪਰ ਪਰ ਜੂਗੀ।
ਨਹੀਂ ਭਰਦਾ ਹੁਣ ਇਹ। ਆਹ ਦੇਖੋ ਜੀ, ਤੁਹਾਨੂੰ ਸੋਹਣਾ ਲੱਗਿਆ ਕਿ ਉੱਤੇ ਇਹਦੇ ਅੜ ਜੂਗਾ ਢੱਕਣ, ਤੇ ਜਿਹੜੀ ਦਾਲ ਕੱਢਣੀ ਆ, ਮੰਨ ਲਾ ਵੀ ਦਾਲ ਆਪਾਂ ਮੂੰਗੀ ਦੀ ਕੱਢਣੀ ਆ ਹਨਾ, ਇਹ ਕਿਵੇਂ ਹੋਊਗਾ ਮਨ ਅਨਮੋਲ?
ਅਗਰ ਆਪਾਂ ਨੂੰ ਚਾਵਲ ਬਣਾਈ
ਚਾਵਲ ਕੱਢਣੇ, ਅਗਰ ਚੌਲ ਕੱਢਣੇ ਆ ਜੀ।
ਇਹਨੂੰ ਬਟਨ ਦੱਬ।
ਹਾਂ, ਬਸ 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 ਬਸ, ਦਿਖਾਉਣੀ ਆਪਾਂ ਤਾਂ। ਆਹ ਦੇਖੋ ਜੀ, ਇਹਦੇ ਵਿੱਚ ਪੈ ਜਾਂਦੇ ਨੇ। ਤੇ ਆਹ ਜੰਤਰ ਤੁਹਾਨੂੰ ਕਿਵੇਂ ਲੱਗਿਆ, ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ। ਮੇਰੀ ਤੇ ਅਨਮੋਲ ਦੀ ਖਰੀਦ ਤੁਹਾਨੂੰ ਕਿਵੇਂ ਲੱਗੀ ਹਨਾ ਅਨਮੋਲ, ਉਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਜੀ। ਤੇ ਬਹੁਤ ਸੋਹਣੀ ਚੀਜ਼ ਆ। ਮੈਂ ਸਿਰ ਸਾਰੀਆਂ ਮੇਰੀਆਂ ਭੈਣਾਂ ਨੂੰ ਐਂ ਕਹੂੰਗੀ ਵੀ ਇੱਕ ਇੱਕ ਚੀਜ਼ ਸਰ ਜਾਂਦਾ, ਜਿਹੜੀ ਚੀਜ਼ ਕੱਢਣੀ ਆ ਉਹ ਆਏ ਦੇ ਡੱਬੇ ਜਿਹੇ ਦੇ ਥੱਲੇ ਕਰੋ ਤੁਸੀਂ, ਬਟਨ ਨੱਪੋ ਤੇ ਇਸ ਦਾਲ ਕੱਢੋ। ਚੌਲ ਹੈ ਜੀ, ਮੂੰਗੀ ਦੀ ਦਾਲ ਹੈ, ਧੋਮੀ ਦਾਲ ਹੈ, ਮਾਂਹ ਦੀ ਦਾਲ ਹੈ ਜੀ, ਮਸਰੀ ਹੈ, ਛੋਲਿਆਂ ਦੀ ਦਾਲ ਹੈ। ਆਹੀ ਦਾਲਾਂ ਬਣਦੀਆਂ ਨੇ ਆਪਣੇ, ਹੋਰ ਕਿਹੜੀਆਂ ਹੁੰਦੀਆਂ ਨੇ? ਦੱਸੋ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਕਿਵੇਂ ਲੱਗਿਆ ਇਹ।